ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਜੀ ਮੁਹੰਮਦ ਸ਼ਹਿਬਾਜ਼ ਜੀ।
ਇਹ ਜਿਹੜੀਆਂ ਸਕੂਟਰੀਆਂ ਦੀ ਆਫਰ ਲਾਈ ਆ, ਕਿੱਥੇ ਹੈਗਾ ਇਹ, ਕੀ ਨਾਂ ਇਹਦਾ, ਕੀ ਕੀ ਆਫਰਾਂ ਦਿੱਤੀਆਂ ਨੇ, ਇਹਦੇ ਬਾਰੇ ਦੱਸੋ।
ਦੀਵਾਲੀ ਦੇ ਉੱਪਰ ਸਪੈਸ਼ਲ ਆਫਰ ਚਲਾਈ ਹੈ ਜੀ, ਹਰ ਇੱਕ ਸਕੂਟਰ ਦੇ ਉੱਪਰ ਪੰਜ ਤੋਂ ਸੱਤ ਹਜ਼ਾਰ ਰੁਪਇਆ ਡਿਸਕਾਊਂਟ। ਤੇ ਆਪਣੀ ਲੋਕੇਸ਼ਨ ਹੈਗੀ ਹੈ ਜੀ ਪੁਰਾਣਾ ਕਿਲਾ, ਨੀਅਰ ਨਿਊ ਕੋਰਟ ਕੰਪਲੈਕਸ, ਮਾਲੇਰਕੋਟਲਾ। ਤੇ ਸਾਡੀ ਦੁਕਾਨ ਤੇ ਵਿਜ਼ਿਟ ਕਰੋ, ਨਵੇਂ ਨਵੇਂ ਆਫਰ ਲਵੋ। ਦੀਵਾਲੀ ਦੇ ਉੱਪਰ ਹਰ ਇੱਕ ਮਾਡਲ ਦੇ ਉੱਪਰ ਪੰਜ ਸੱਤ ਹਜ਼ਾਰ ਰੁਪਏ ਆਫਰ ਲਵੋ, ਨਾਲ ਅਸੀਂ ਤੁਹਾਨੂੰ ਗਿਫਟਾਂ ਦੇਵਾਂਗੇ। ਜਿਹੜਾ ਬੰਦਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ ਅਲੱਗ ਗਿਫਟ ਹੋਊਗੀ, ਲਾਈਕ ਕਰਕੇ ਆਊਗਾ, ਉਹਦੇ ਵਾਸਤੇ ਅਲੱਗ ਗਿਫਟ ਹੋਊਗੀ। ਬਾਕੀ ਸਕੂਟਰ ਦੇ ਨਾਲ ਵੀ ਤੁਹਾਨੂੰ ਗਿਫਟ ਮਿਲੂਗੀ।
ਇਹ ਜਿਹੜੀਆਂ ਸਕੂਟਰੀਆਂ ਨੇਗੇ, ਇਹ ਕੀ ਰੇਟ ਦੀਆਂ ਨੇ, ਕੀ ਕੀ ਫਾਇਦੇ ਨੇ ਇਹਨਾਂ ਦੇ ਲੋਕਾਂ ਨੂੰ?
ਇਹਨਾਂ ਦੇ ਲੋਕਾਂ ਨੂੰ ਫਾਇਦੇ ਨੇ, ਜਿਵੇਂ ਸਰਕਾਰ ਨੇ ਹੁਣ ਲਾਅ ਕਰਤਾ ਕਿ ਅਠਾਰਾਂ ਸਾਲ ਤੋਂ ਬੱਚਾ ਘੱਟ ਸਕੂਟਰ ਨਹੀਂ ਚਲਾ ਸਕਦਾ। ਜਿਹੜੇ ਆਪਣੇ ਸਕੂਟਰ ਆ ਗਏ, ਇਹ ਬਗੈਰ ਕਾਪੀ ਤੋਂ, ਬਗੈਰ ਕਿਸੇ ਵੀ ਕਾਗਜ਼ ਪੱਤਰ ਤੋਂ ਲੋ ਸਪੀਡ ਵਾਲੇ ਮਾਡਲ ਆ ਗਏ। ਇਹਨਾਂ ਵਾਸਤੇ ਤੁਹਾਨੂੰ ਕਿਸੇ ਵੀ ਡਾਕੂਮੈਂਟ ਦੀ, ਲਾਇਸੈਂਸ ਦੀ, ਆਰਸੀ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਬਗੈਰ ਕਾਗਜ਼ ਪੱਤਰਾਂ ਤੋਂ ਚੱਲੇਗਾ, ਕੋਈ ਇਹਦਾ ਖਰਚਾ ਨਹੀਂ ਹੈਗਾ। ਸਿਰਫ ਦੋ ਯੂਨਿਟਾਂ ਨਾਲੇ ਚਾਰਜ ਹੋਊਗੀ, ਚਾਰਜ ਹੋ ਕੇ ਇਹ ਪੰਜਾਹ ਤੋਂ ਲੈ ਕੇ ਸੌ ਕਿਲੋਮੀਟਰ ਤੱਕ ਦੇ ਅਲੱਗ-ਅਲੱਗ ਤੁਹਾਨੂੰ ਮਾਡਲ ਮਿਲਣਗੇ। ਤੇ ਹਰ ਇੱਕ ਮਿਡਲ ਕਲਾਸ ਫੈਮਿਲੀ ਵਾਸਤੇ ਆਪਾਂ ਨੇ ਰੇਟ ਵਧੀਆ ਤੋਂ ਵਧੀਆ ਕੱਢੇ ਨੇ। ਉਨਤਾਲੀ ਹਜ਼ਾਰ ਰੁਪਏ ਤੋਂ ਅਪ ਲਵੇ ਮਾਡਲ ਸ਼ੁਰੂ ਹੋ ਜਾਂਦੇ ਨੇ।
ਤੇ ਵੱਧ ਤੋਂ ਵੱਧ ਕਿੱਥੇ ਤੱਕ ਰੇਟ ਦੀ ਕੀਮਤ ਆ ਤੁਹਾਡੀ?
ਅਪ ਲਵੇ ਅੱਸੀ ਤੋਂ ਪਚਾਸੀ ਹਜ਼ਾਰ ਰੁਪਏ ਤੱਕ ਮਾਡਲ ਮਿਲ ਜਾਣਗੇ, ਉਨਤਾਲੀ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ।
ਇਹ ਦੀਵਾਲੀ ਤੇ ਕਿੰਨਾ ਡਿਸਕਾਊਂਟ ਦਿੰਦੇ ਹੋ ਤੁਸੀਂ ਇਹ ਜਿਹੜਾ ਮਾਡਲ ਆ?
ਦੀਵਾਲੀ ਦੇ ਉੱਪਰ ਸੱਤ ਤੋਂ ਅੱਠ ਹਜ਼ਾਰ ਰੁਪਏ ਡਿਸਕਾਊਂਟ ਹੋਵੇਗਾ। ਜਿਹੜਾ ਬੰਦਾ ਪੂਰੇ ਪੈਸੇ ਨਹੀਂ ਦੇ ਸਕਦਾ ਤੇ ਆਪਣੇ ਲਵੇ ਲੋਨ ਦੀ ਵੀ ਸੁਵਿਧਾ ਹੈਗੀ ਆ। ਆਪਣੇ ਬਜਾਜ ਕਾਰਡ ਦੇ ਉੱਪਰ ਲੋਨ ਕਰਾਓ। ਛੋਟੇ ਮਾਡਲ ਲਈ ਪੰਦਰਾਂ ਹਜ਼ਾਰ ਰੁਪਇਆ ਦੇਵੋ, ਬੜੇ ਮਾਡਲ ਲਈ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਦੇਵੋ, ਬਾਕੀ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਦੀ ਕਿਸ਼ਤ ਕਰਾਵੋ, ਆਰਾਮ ਨਾਲ ਕਿਸ਼ਤਾਂ 'ਚ ਪੈਸਾ ਭਰੋ।
ਜਿਹੜੀ ਸਰਕਾਰ ਨੇ ਆਪਣੇ ਬੱਚਿਆਂ ਤੇ ਪਾਬੰਦੀ ਲਈ ਆ ਵੀ ਅਠਾਰਾਂ ਸਾਲ ਤੋਂ ਛੋਟੇ ਨਹੀਂ ਚਲਾ ਸਕਦੇ, ਉਹਨਾਂ ਨੂੰ ਕੀ ਮੈਸੇਜ ਆ ਆਪਣਾ?
ਉਹਨਾਂ ਨੂੰ ਇਹ ਮੈਸੇਜ ਆ, ਜਿਹੜੇ ਸਾਡੇ ਮਾਡਲ ਆ ਗਏ, ਲੋ ਸਪੀਡ ਦੇ ਮਾਡਲ ਆ ਗਏ, ਇਹਨਾਂ ਵਾਸਤੇ ਮਾਂ-ਬਾਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬਗੈਰ ਕਾਪੀ ਤੋਂ, ਬਗੈਰ ਲਾਇਸੈਂਸ ਤੋਂ ਆਪਣਾ ਮਾਡਲ ਚੱਲੇਗਾ। ਕੋਈ ਪੁਲਿਸ ਵਾਲਾ ਤੁਹਾਨੂੰ ਘੇਰੇਗਾ ਤਾਂ ਅਸੀਂ ਤੁਹਾਨੂੰ ਸਰਟੀਫਿਕੇਟ ਕਾਰਡ ਦੇਵਾਂਗੇ। ਸਰਕਾਰ ਵੱਲੋਂ ਮਾਨਤਾ ਪ੍ਰਾਪਤ ਮਾਡਲ ਨੇ ਆਪਣੇ।
ਇਹ ਜਿਹੜੇ ਮਾਡਲ ਖੜੇ ਨੇਗੇ, ਕੀ ਕੀ ਰੇਂਜ ਦੇ ਨੇ ਆਹ ਸਰ?
ਇਹ ਵਾਲੇ ਮਾਡਲ ਆਪਣੇ ਛਪੰਜਾ ਹਜ਼ਾਰ ਰੁਪਏ ਦੀ ਰੇਂਜ 'ਚ ਆ ਜਾਂਦੇ ਨੇ। ਆਹ ਵਾਲਾ ਮਾਡਲ ਆਪਣਾ ਉਨਤਾਲੀ ਹਜ਼ਾਰ ਰੁਪਏ ਦੀ ਰੇਂਜ 'ਚ ਆ ਜਾਂਦਾ ਆ। ਆਹ ਵਾਲਾ ਮਾਡਲ ਆਪਣਾ ਚੁਤਾਲੀ ਹਜ਼ਾਰ ਰੁਪਏ ਦੀ ਰੇਂਜ 'ਚ ਆ ਜਾਂਦਾ ਆ। ਆਹ ਵੀ ਮਾਡਲ ਆਪਣਾ ਚੁਤਾਲੀ ਹਜ਼ਾਰ ਰੁਪਏ ਦੀ ਰੇਂਜ 'ਚ ਆ ਜਾਂਦਾ ਆ।
ਹਾਂਜੀ, ਮੈਂ ਗਰਮੀ ਗਰਮੀ ਹੋ ਗਈ ਤਾਂ।
ਹਾਂਜੀ ਸਰ, ਕੀ ਮੈਸੇਜ?
ਸਰ, ਮੇਰੇ ਛੋਟੇ ਲੜਕੇ ਵੱਲੋਂ ਡਿਸਕਾਊਂਟ ਆ।
ਕੀ ਡਿਸਕਾਊਂਟ ਆ ਸਰ?
ਜਿਹੜਾ ਵੀ ਬੰਦਾ ਤੁਹਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਉਂਦਾ, ਤਾਂ ਇਹਦੇ ਵੱਲੋਂ ਉਹਨਾਂ ਨੂੰ ਇੱਕ ਡਿਨਰ ਸੈੱਟ ਦਿੱਤਾ ਜਾਵੇਗਾ।
ਬਹੁਤ ਬਹੁਤ।
ਠੀਕ ਹੈ।